ਆ ਵੇਖ ਲਾ ਜੋਬਨ, ਭੈਣ ਤੇਰੀ ਨੇ ਆਣ ਕੇ ਕਿੰਨਾ ਹਵਾ ਤਵਾ ਮੈਨੂੰ ਬੋਲਿਆ, ਬਹੁਤ ਬੋਲੀ, ਹੱਦੋਂ ਵੱਧ ਕੇ ਮਾਵਾਂ ਧੀਆਂ ਨੇ ਬੋਲਿਆ। ਮੈਂ ਫਿਰ ਵੀ ਦੰਦ ਤੋਂ ਦੰਦ ਨਹੀਂ ਚੁੱਕਿਆ ਹੈ ਵੀ ਜਦੋਂ ਮੇਰੀ ਗਲਤੀ ਨਹੀਂ ਆ ਤੇ ਮੈਂ ਕਿਉਂ ਬੋਲਾਂ। ਇਹਨਾਂ ਕਿਦਾਂ ਬੋਲਣ ਲੱਗਿਆ ਕੁਛ ਵੇਖਿਆ ਨਹੀਂ ਅੱਗਾ ਪਿੱਛਾ।
ਵੇਖ, ਸੁਣ ਮੇਰੀ ਗੱਲ, ਤੂੰ ਨਾਂ ਤੇ ਉਹਦਾ ਲਾਇਆ ਨਾ ਤਾਂ ਆਈ ਉਹ।
ਤੇ ਨਾ ਤੇ ਫਿਰ ਮੈਂ ਲਾਉਣਾ ਸੀ, ਜਦੋਂ ਆਖੀ ਜਾਂਦੀ ਮੈਨੂੰ ਤੂੰ ਕੱਢਿਆ।
ਨਹੀਂ, ਗਲਤੀ ਤਾਂ ਤੇਰੀ ਵੀ ਆ, ਹੈ ਤੂੰ ਉਹਦਾ ਨਾਂ ਲਾਇਆ ਤਾਂ ਉਹ ਇੱਥੇ ਆਈ, ਉਦਾਂ ਉਹਨਾਂ ਆਉਣਾ ਸੀ।
ਤੇ ਫਿਰ ਜਦੋਂ ਮੰਮੀ ਮੇਰਾ ਨਾਂ ਲਾਈ ਜਾਂਦੀ ਸੀ, ਮੈਂ ਤੇ ਫਿਰ ਕਹਿਣਾ ਸੀ ਵੀ ਹਾਂ ਤੇਰੀ ਕੁੜੀ ਨੇ ਕੱਢਿਆ ਹੋਊਗਾ। ਹੈ
ਨਹੀਂ, ਸੋਨਾ ਗਿਆ ਕਿੱਥੇ ਸਾਡੇ ਘਰੋਂ?
ਇਹਨਾਂ ਦੀ ਰਲੀ ਭੁਗਤਵਾ ਮਾਵਾਂ ਧੀਆਂ ਦੀ। ਜੋਬਨ ਮੈਨੂੰ ਨਹੀਂ ਪਤਾ ਤੇ ਨਾ ਤੂੰ ਮੇਰਾ ਨਾਂ ਲਾ। ਇਹਨਾਂ ਨੂੰ ਬੰਦਿਆਂ ਵਾਂਗੂ ਸਮਝਾ ਦੇ ਵੀ ਨਾ ਮੈਂ ਤੁਹਾਡੇ ਮੂੰਹ ਲੱਗਣਾ ਚਾਹੁੰਦੀ ਤੇ ਨਾ ਤੁਸੀਂ ਮੇਰੇ ਲੱਗੋ।
ਹਾਂ, ਕਿਹੜੀ ਗੱਲ ਹੋਈ?
ਆਹੋ।
ਭੈਣ ਆ ਮੇਰੀ ਉਹ, ਮੂੰਹ ਨਹੀਂ ਮਗ ਲੱਗਣਾ ਚਾਹੁੰਦੀ ਉਹਦੇ।
ਹੁਣ ਲੀੜੇ ਲੂੜੇ ਭਰਾ। ਮੇਰੀ ਸੁਣ ਲੈ ਗੱਲ, ਅਗਲਿਆਂ ਨੇ ਵਰਦੀਆਂ ਕਰ ਲੀਆਂ ਚੇਂਜ, ਵਾਂਢੇ ਵਾਲੀਆਂ ਲਾ ਲੀਆਂ ਤੇ ਘਰ ਵਾਲੀਆਂ ਪਾ ਲੀਆਂ। ਮੈਨੂੰ ਨਹੀਂ ਲੱਗਦਾ ਹੁਣ ਸੌਖੇ ਜਾਣਗੇ। ਅੱਗੇ ਛੇ ਮਹੀਨੇ ਲਾਏ ਨਾ, ਹੁਣ ਅੱਠ ਲਾਉਣਗੇ। ਹਾਂ।
ਪ੍ਰੀਤ, ਤੁਸੀਂ ਤੇ ਚੁੱਪ ਕਰਕੇ ਬਹਿ ਗਈ ਰੌਲਾ ਰੱਪਾ ਪਾ ਕੇ, ਮੇਰੇ ਦਿਲ 'ਚ ਕੀ ਬੀਤਣ ਡਈਆਂ ਵਾ। ਮੈਂ ਤਾਂ ਡਰਦੀ ਬਾਹਰ ਰੌਲਾ ਨਹੀਂ ਪਾਉਂਦੀ ਵੀ ਲੋਕ ਆਖਣਾ ਵਾ ਘਰੋਂ ਧੀਆਂ ਪੁੱਤਾਂ ਨੇ ਇਹ ਕੰਮ ਕਰ ਲਿਆ ਵਾ।
ਮੰਮੀ ਤੈਨੂੰ ਦਿਖਣ ਡਿਆ ਵਾ ਵੀ ਚੁੱਪ ਕਰਕੇ ਬਹਿ ਗਏ ਆ, ਮੈਨੂੰ ਤੇ ਆਪ ਨੀ ਠੰਡਾ ਕੱਢਣ ਡਈਆਂ, ਪਰ ਹੁਣ ਕਰੀਏ ਵੀ ਕੀ? ਸਾਰਾ ਕੁਝ ਤੇ ਫੋਲ ਮਾਰਿਆ, ਉਹਦੀ ਵਾਰੀ ਤੇ ਸ਼ੱਕ ਸੀ, ਉਹਨੇ ਵੀ ਚਾਬੀ ਦੇ ਦਿੱਤੀ, ਉਹਦੇ ਵੀ ਲੋਕਰ ਲਾਕਰ ਵੇਖ ਲਿਆ, ਸਮਝ ਨਹੀਂ ਆਉਂਦੀ ਵੀ ਸੋਨਾ ਗਿਆ ਤੇ ਗਿਆ ਕਿੱਥੇ।
ਫਿਰ ਲੱਭਣਾ ਕਿਹਦੇ ਕੋ? ਨਾ ਤੇਰੇ ਕੋ, ਨਾ ਮੇਰੇ ਕੋ, ਨਾ ਉਹਦੇ ਕੋ, ਕਿੱਥੇ ਚਲ ਗਿਆ ਫਿਰ?
ਕੀ ਪਤਾ ਮੈਨੂੰ।
ਮੈਂ ਕੀ ਆ, ਕਿੱਥੋਂ ਆਇਆ ਵਾਂ? ਪਿੰਡ ਨੂੰ ਆਏ ਅੱਗ ਲੱਗੀ ਕੁੱਤਾ ਰੂੜੀ ਤੇ ਉਹਦੇ ਇਹ ਕੰਮ ਹੀ ਆ ਮੁੰਡੇ ਦੇ।
ਕੁੱਤਾ ਕਿਹਨੂੰ ਕਿਹਾ ਈ ਉਹ?
ਓਦਾਂ ਹੀ ਕਹਾਵਤ ਵਾ, ਕਹਾਵਤ ਆ। ਬਹਿ ਜਾ।
ਕੁੱਤਾ ਕਿਹਾ ਕਿਹਨੂੰ ਆ?
ਅਸੀਂ ਅੰਤਰ ਵੇ ਪੁੱਤ, ਮੈਂ ਤੇ ਉਹਦਾ ਕਹਾਵਤ ਪਾਈ ਆ।
ਹਾਏ ਉੱਥੇ ਹੀ ਬਹਿ ਜਾ ਗੋਰਿਆ। ਆਹ ਟੈਨਸ਼ਨ ਲੱਗੀ ਤੈਨੂੰ ਆਪਣੀ ਪਈ ਆ।
ਆ ਜਾ ਉਰੇ, ਆ ਜਾ ਬਹਿ। ਗੁੱਸਾ ਬੜੀ ਛੇਤੀ ਕਰਦਾ ਵਾ।
ਮੈਂ ਕਿਹਾ ਮੈਨੂੰ ਕਿਹਾ ਹਰੇ।
ਨਹੀਂ ਪ੍ਰੀਤ ਪੁੱਤ, ਮੈਨੂੰ ਤੂੰ ਦੱਸ ਦੇ ਕਿਤੇ ਲੀੜੇ ਲੂੜਿਆਂ 'ਚ ਕਿ ਨਹੀਂ ਵਲੇਟ ਕੇ ਚਲ ਗਿਆ?
ਹਾਂ ਯਾ ਸੁਣ ਲਾ,
ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਵੇ ਸੁਣ ਵੇ ਗੱਲ। ਨਹੀਂ ਪੁੱਤ, ਕਿਤੇ ਭੁਲੇਖੇ ਨਾ।
ਹਾਂ ਕਿੱਦਾਂ ਦੀ ਗੱਲ ਹੋਈ ਭਲੇ? ਕਿੱਦਾਂ ਭੁਲੇਖੇ ਨਾ? ਉਹ ਕੋਈ ਲੀੜਾ ਕੱਪੜਾ ਹੀ ਜਿਹੜਾ ਕੱਪੜਿਆਂ 'ਚ ਚੱਲ ਗਿਆ।
ਸਿੱਧਾ ਕਹਿ ਵੀ ਤੁਹਾਡੇ ਤੇ ਸ਼ੱਕ ਆ।
ਹਾਏ ਮੇਰੀ ਕਿਸਮਤ ਤੇ ਮੇਰੀ ਕਿਸਮਤ ਹੀ ਏਦਾਂ ਦੀ ਲਿਖੀ। ਜੇ ਮੈਂ ਉਹਨੂੰ ਮਾੜਾ ਜਿਹਾ ਪੁੱਛਦੀ ਉਹ ਮੈਨੂੰ ਗਾੜੀਆਂ ਪੈਂਦੀ, ਜੇ ਤੈਨੂੰ ਮਾੜਾ ਜਿਹਾ ਧੀ ਨੂੰ ਪੁੱਛ ਲਿਆ ਤੂੰ ਉੱਡ ਕੇ ਪੈਂਦੀ।
ਤੇ ਮੰਮੀ ਤੇਰੇ ਦੇ
ਕਦੇ ਸ਼ਾਂਤੀ ਨਾਲ ਗੱਲ ਕਰ
ਚੱਲ ਚੱਲੀਏ।
ਮੇਰੀ ਗੱਲ ਸੁਣ, ਪੁੱਛੀ ਤੁਹਾਨੂੰ ਜੇ ਤੇ ਸ਼ੱਕ ਹੋਵੇ, ਤੇਰੇ ਦਿਲ 'ਚ ਇਹ ਕਿੱਦਾਂ ਗੱਲ ਆਈ?
ਲਿਆ ਕਰੋ।
ਮੈਂ ਤੇ ਉੱਥੋਂ ਘਰੋਂ ਆਣ ਕੇ ਬੈਠੀ, ਮੈਨੂੰ ਕਿਤੇ ਘੜੀ ਨਹੀਂ ਲੰਘੀ ਵੀ ਜਾ ਕੇ ਪਤਾ ਕਰਾਂ, ਤੇ ਤੈਨੂੰ ਮੇਰੇ ਤੇ ਸ਼ੱਕ ਆ?
ਪੁੱਤ ਮੈਂ ਓਦਾਂ ਮਾਵਾਂ ਧੀਆਂ ਦਾ ਇੱਕ ਪੜਦਾ ਹੁੰਦਾ ਵਾ, ਚੱਲ ਮੈਂ ਕਿਤੇ ਭੌਲ ਭੁਲੇਖੇ।
ਮਾਵਾਂ ਧੀਆਂ ਦਾ ਇੱਕ ਇੱਕ ਛੱਡ ਕੇ ਸੌ ਪੜਦੇ ਹੁਣ, ਪਰ ਏਦਾਂ ਦੀ ਗੱਲ ਦੁਬਾਰਾ ਨਾ ਕਰਿਓ। ਚੋਰੀ ਦੀ ਨੀ ਮੈਨੂੰ ਆਦਤ ਹੈਗੀ ਮਾਸਾ ਵੀ।
ਚੱਲ ਜੇ ਆਈ ਆ ਤਾਂ ਫਿਰ ਹੁਣ ਕਰੋ ਭਾਲ ਫੇਕ, ਸੱਦਿਆ ਵੀ ਆ ਤੇ ਹੁਣ ਕਰੋ ਮਸਲਾ ਹੱਲ ਕੋਈ।
ਤੇ ਕੀਤਾ ਤੇ ਹੈਗਾ ਵਾ, ਸਾਰਾ ਘਰ ਫੋਲ ਮਾਰਿਆ, ਉਹਨੇ ਪਿੰਡ 'ਚ ਤੁਰ ਪਾ ਮਸਲਾ ਹੱਲ ਕਰਨਾ।
ਮੈਂ ਸਾਰਾ ਕੁਝ ਵੇਖ ਲਿਆ ਵਾ। ਸਾਡੇ ਆ
ਹੁਣ ਵੇਖ ਲਓ ਕੋਈ ਜਿਹੜਾ ਖੁੰਦਰ ਕੋਈ ਉਹਦੀ ਰਹਿੰਦੀ ਫੋਲਣ ਵਾਲੀ,
ਹੁਣ ਉੱਥੇ ਇੰਨੇ ਦਿਨ ਸਾਡੇ ਕੋਲ ਬੈਠੀ ਰਹੀ, ਘਰ ਆਉਂਦੀ ਤੇ ਆਪਣਾ ਵੇਂਦੀ।
ਉਹਨੂੰ ਪਤਿਆ ਕੇ ਤੁਸੀਂ ਪੁੱਛ ਲਓ।
ਤੈਨੂੰ ਵੀ ਵੱਢਿਆ ਸੀ, ਚੱਲ ਜਾ ਚੱਲ ਜਾ, ਐ ਉੱਥੇ ਬੈਠੀ ਜਿਸ ਤਰ੍ਹਾਂ ਘਰ ਬਾਹਰ ਛੱਡ ਕੇ।
ਕੀ ਪਤਾ ਹੁਣ ਕਿੱਥੇ ਦੇ ਆਈ ਮਗਰੋਂ।
ਵੀ ਜਿਹੜੇ ਹੈਂਗਰ ਹੁੰਗਰ ਤੇ ਲੀੜੇ ਉਹ ਝਾੜੇ ਆ।
ਮੈਨੂੰ ਤਾਂ ਲੱਗਦਾ ਆਪਣੀ ਮਾਂ ਨੂੰ ਦੇ ਆਈ ਉਹ। ਸਾਰਾ ਕੁਝ ਝਾੜਿਆ ਮੈਂ ਨਹੀਂ ਘਰੇ ਨਹੀਂ ਹੈਗਾ।
ਵੇ ਹੈਂਗਰ ਤੇ ਜਿਹੜੇ ਲੀੜੇ ਅੰਤਰਿਆ ਝਾੜੇ ਆ।
ਤੈਨੂੰ ਪਤਾ ਘਰੇ ਹੀ ਆ, ਘਰੋਂ ਚੱਲ ਕਿੱਥੇ ਗਿਆ?
ਪਿੱਛੇ ਤੇ ਆਈ ਹੋਊਗੀ, ਸਾਰਾ ਘਰ ਤੇ ਫੋਲ ਲਿਆ ਵਾ।
ਇੱਧਰ ਵੇ ਪੁੱਤ, ਜਿਹੜੇ ਉੱਤੇ ਟੰਗੇ ਹੁੰਦੇ ਨਾ ਹੈਂਗਰਾਂ ਦੇ ਵਿੱਚ, ਕਿ ਰੁਮਾਲ ਚ ਬੰਨ ਕੇ ਵਿੱਚ ਦਿੱਤੇ ਹੋਣਗੇ ਜਾਂ ਉਦਾਂ ਕਾਹੇ ਚ ਪਾਏ ਹੋਣਗੇ, ਤੇ ਇੱਕ ਵਾਰੀ ਲਾ ਤੇ ਸਹੀ ਝਾੜ।
ਹਾਂ, ਇਹ ਸਾਰਾ ਕੁਝ ਵੇਖ ਲਿਆ ਵਾ। ਹੁਣ ਅਗਲੀ ਜਾੜਾ ਵੀ ਫਿਰ ਕਈ ਗੱਲ ਪੈਂਦੀ ਆ ਵੀ ਲਵਾਰੀ ਲੀੜੇ ਖਿਲਾਰਨ ਦੇ, ਕੀ ਕਰੀਏ ਅਸੀਂ ਤੇ।
ਲੈ ਕੀ ਕਰਨਾ ਫੇਰ ਹੁਣ?
ਸਾਡਾ ਕਿਹੜਾ ਕੋਈ ਹੈ ਇੱਥੇ ਆ ਕੇ ਏਡਾ ਕਿਉਂ?
ਕਿਉਂ ਹੈ ਕਿਉਂ ਨਹੀਂ? ਓਦਾਂ ਬੈਠਾ ਤੇ ਛੇ ਮਹੀਨੇ ਹੋਏ ਉਹਦਾ ਚੌੜਾ ਹੋ ਕੇ ਸਾਰਾ ਦਿਨ ਏਸੀ ਥੱਲੇ ਪਿਆ ਰਹਿਣਾ।
ਜੇ ਹੱਕ ਨਹੀਂ ਤੇ ਮੈਂ ਕੀ ਕਰਨ ਸੱਦਿਆ ਫੇਰ ਤੁਹਾਨੂੰ? ਇਹ ਥੋੜੀ ਆਖਿਆ ਵੀ ਹੁਣ ਫੇਰ ਬਹਿ ਕੇ ਆਣ ਕੇ ਬਹਿ ਜਾਓ।
ਹੱਕ ਕਰ ਫਿਰ ਨਾ ਵੀ ਕਰਾ ਨਾ ਕੁਛ।
ਹੂੰ
ਨਾ ਉਹੀ ਲੈ ਜਾਓ, ਜੇ ਲੱਭਦੀਆਂ ਤੇ ਲੈ ਜਾਓ।
ਮੈਂ ਨੀ ਕੱਪੜੇ ਫੋਲੀਏ ਇਹਦੇ
ਤੇ ਮੈਂ ਤੇ ਆਖਣ ਡਈ ਫੋਲੋ, ਤੁਸੀਂ ਤਾਂ ਕੱਪੜੇ ਫੋਲਦੇ ਹੀ ਨੀਗੇ।
ਕਵਾਂ ਉਹਨੂੰ ਕਹਿੰਨੀ ਆ
ਇਹਨੇ ਬੂਹੋ ਲੈ ਦੇਗੀ ਲੱਭ ਕੇ।
ਆਹ ਲੈ ਦੂੰਗੀ, ਜਾ ਫੋਲੋ।
ਚੱਲ ਨੀ ਵੇਖੀਏ।
ਜਾਂ ਤੁਹਾਡਾ ਭਲਾ ਹੋਵੇ, ਮੈਨੂੰ ਰੋਟੀ ਨੀ ਲੰਘਦੀ।
ਚਾਬੀ ਲਵਾਂਗੇ ਤਾਂ ਹੀ ਆ।
ਆਂਢ ਗੁਆਂਢ ਕੀ ਸੋਚਦਾ ਹੋਊਗਾ ਵੀ ਇਹਨਾਂ ਦੇ ਘਰ ਹੀ ਜ਼ਿਆਦੀ ਕਲਾ ਵਾ, ਇਹਨਾਂ ਨੂੰ ਤੇ ਕਦੇ ਊਂ ਅਕਲ ਹੈ ਨਹੀਂ ਆ।
ਕਿਤੇ ਨੀ ਮੇਲਾ ਲੱਗਦਾ। ਚੱਲ ਆ ਚਾਬੀ ਦੇ, ਮੈਂ ਬਾਰੀ ਚ ਵੇਖ ਲਈਏ ਕਿਤੇ ਕੱਪੜਿਆਂ ਕੁੱਪੜਿਆਂ ਚ ਨਾ ਰੱਖਿਆ ਗਿਆ ਹੋਵੇ।
ਮੈਨੂੰ ਤਾਂ ਲੱਗਦਾ ਤੁਹਾਡਾ ਮਾਂ ਪੁੱਤਾਂ ਦਾ ਦਿਮਾਗ ਖਰਾਬ ਹੋ ਗਿਆ ਵਾ। ਤਿੰਨ ਚਾਰ ਵਾਰੀ ਮੇਰੀ ਲੰਬਾਰੀ ਫੋਲ ਫੋਲ ਲੀੜੇ ਖਲਾਰ ਖਲਾਰ ਸੁੱਟਤੇ ਇਹਨਾਂ ਨੇ। ਹੱਦ ਹੋਈ, ਜਦੋਂ ਇੱਕ ਵਾਰੀ ਲੱਭੇ, ਦੋ ਵਾਰੀ ਲੱਭੇ, ਹੁਣ ਤੀਜੀ ਵਾਰੀ ਲੱਭ ਜਾਣਗੇ।
ਕੀ ਪਤਾ ਹੁੰਦਾ ਵਾ, ਇੰਨੀ ਤਾਂ ਚੀਜ਼ ਵਾ।
ਚੱਲ ਨਾਲ ਹੀ ਚੱਲਦੀ ਮੈਂ।
ਨਹੀਂ, ਮੇਰੀ ਗੱਲ ਸੁਣ, ਜੇ ਚਾਬੀ ਹੈਗੀ ਦੇ।
ਆ ਮੈਂ ਚਾਬੀ ਕੋ ਦਵਾਂ, ਨਾਲ ਹੀ ਜਾਊਂਗੀ।
ਹਾਂ, ਨਾਲ ਹੀ ਜਾ।
ਤੇ ਤੂੰ ਚਾਬੀ ਚੁੰਨੀ ਤੇ ਪੱਲੇ ਕੋ ਬੰਨ ਕੇ ਬੈਠੀ, ਤੈਨੂੰ ਕਾਹਦਾ ਖਤਰਾ ਵਾ?
ਤੇ ਮੇਰੇ ਆ ਅਲਮਾਰੀ ਸੌ ਚੀਜ਼ ਹੁੰਦੀ ਆ, ਬੰਨ ਕੇ ਬੈਠੀ ਆ ਤੇ ਉਦਾਂ
ਸੌ ਚੀਜ਼ ਕੀ ਰੱਖ ਲੈ ਅਲਮਾਰੀ ਚ ਤੇ ਕੱਪੜੇ ਰੱਖੀ ਤੇ ਹੋਰ ਤੂੰ ਕੀ ਰੱਖ ਲੈ?
ਜਦੋਂ ਭੈਣ ਕਹਿਣ ਡਈ ਤੇ ਦੇ ਦੇ ਉਹਨੂੰ।
ਪੈਸਾ ਧੇਲਾ ਵੀ ਹੁੰਦਾ ਵਾ। ਤੇਰੀ ਮਾਂ ਕੱਲੀ ਦਾ ਸੋਨਾ ਨਹੀਂ ਆ, ਮੇਰਾ ਵੀ ਹੈਗਾ ਵਾ।
ਮੰਮੀ ਵੇਖ ਲੈ।
ਕੀ ਗੱਲ ਨੀ ਸਪੀਡੋ ਚ ਗਿਆ? ਚਾਬੀ ਫੜਾ, ਤੂੰ ਚੋਰ ਨੀ ਚੋਰ ਦੀ ਭਾਈ ਨੀ, ਚਾਬੀ ਫੜਾ ਫਿਰ।
ਨਹੀਂ ਆ ਤੁਸੀਂ ਸੱਸਾਂ ਵਾਲਾ ਕੰਮ ਹੈਗਾ ਸੀ ਪੀਟੂ।
ਨਹੀਂ, ਜੇ ਤੂੰ ਸਹੀ ਆ ਤੇ ਚਾਬੀ ਦੇ ਉਹਨਾਂ ਨੂੰ।
ਆ ਲਿਆ ਫੜਾ,
ਆਹ
ਤੁਹਾਨੂੰ ਪਤਾ ਵਾ ਚਾਬੀ ਕਿਉਂ ਬੈਠੀ ਰਵਾਂ?
ਤੂੰ ਇੱਥੇ ਬੈਠੀ ਰਹਿ।
ਮੈਂ ਜਾਣਾ, ਮੈਂ ਸੌ ਚੀਜ਼ ਆਪਣੀ ਰੱਖੀ ਆ।
ਚੱਲ ਆ, ਚੱਲ ਤੁਰ।
ਤੈਨੂੰ ਮੈਂ ਕਹਿਣਾ ਦੇ ਚਾਬੀ, ਜਾ ਨਾਲ ਹੀ ਜਾ।
ਚੱਲ ਆ ਜਾ,
ਦਿਮਾਗ ਖਰਾਬ ਕਰਦੇ ਆ।
ਖੋਲ, ਨਾਲ ਨਾਲ ਲਈ ਫਿਰਦੀ ਚਾਬੀ।
ਘੜੀ ਘੜੀ ਲੀੜੇ ਖਲਾਰੀ ਜਾਂਦੀਆਂ, ਘੜੀ ਘੜੀ ਲੀੜੇ। ਹਾਂ
ਸਾਨੂੰ ਕਦੇ ਪਾਣੀ ਦਾ ਘੁੱਟ ਨੀ ਲੰਘਣ ਡਿਆ, ਤੇਰੇ ਲੀੜੇ ਖਿਲਰਦੇ ਆ।
ਹੁਣ ਹਲੇ ਮੈਂ ਤਹਿ ਲਾਈ ਆ, ਕੀ ਘੜੀ ਘੜੀ ਕੀ ਇਹ ਚੋਂ ਤੁਹਾਨੂੰ ਮਿਲ ਜਾਣਾ ਵਾ?
ਚੁੱਪ ਕਰਕੇ ਬਹਿ ਜਾ, ਤੈਅ ਲਾਈ ਆ ਤੂੰ ਵਿਹਲੀ ਨੇ ਕੀ ਕਰਨਾ ਸਾਰਾ ਦਿਨ, ਫੇਰ ਲਾ ਲਈ ਤੇ ਆ।
ਲੈ ਹੁਣ ਲੀੜੇ ਖਲਾਰਨਗੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ।
ਮੰਮੀ
ਨੀ ਹਾਂ ਤੇ ਅੱਗੇ ਇਹਨੇ ਜੋੜੇ, ਇੱਧਰ ਵੇਖ ਭਲਾ ਜੋਬਨ ਵਾਲੇ ਵੇਖ,
ਇੱਧਰ ਕੀ ਆ? ਇੱਧਰ ਤੇ ਜੋ ਬੰਦੇ ਆ। ਹੱਦ ਹੋਈ ਤੁਹਾਡੀ। ਤੁਸੀਂ ਮੈਂ ਤੁਹਾਨੂੰ ਦੱਸਤਾ ਵੀ ਪਰੇ ਹੋ ਜਾਓ।
ਅਸੀਂ ਜੋੜ ਦਾਂਗੇ ਇਹਨੂੰ।
ਫਿਰ ਕੀ ਹੋਇਆ ਜੋਬਨ ਦੇ ਲੀੜਿਆਂ ਤੇ ਵੇਖ ਲੈਂਦੇ ਇੱਧਰੋਂ ਅੱਗੇ।
ਨਹੀਂ ਭੈਣੇ, ਉਹਦੇ ਲੀੜਿਆਂ ਚੋਂ ਮਾਮੇ ਤੇਰੇ ਤੇ ਲੀੜੇ ਆਂਦੀ ਆ ਫੋਲਣੇ ਆ।
ਕੀ ਰੌਲਾ ਪਾਇਆ ਵਾ?
ਗੱਲ ਸੁਣ, ਤੇਰੇ ਕੱਪੜੇ ਤੇ ਲੋਕਰ ਤੇ ਬੜੀ ਵਾਰੀ ਵੇਖ ਲਿਆ, ਇੱਧਰੋਂ ਵੀ ਵੇਖ ਲੈਂਦੇ,
ਕਿਉਂ ਵੇਖ ਲੈਣ ਦੇ?
ਨੀ ਇਹਨੂੰ ਹੋਇਆ ਮੈਂ ਤਮਾਸ਼ਾ
ਕਿਉਂਕਿ ਜਦੋਂ ਬੰਦੇ ਨੂੰ ਵੇਖ
ਨਹੀਂ ਪਰੇ ਹੋ ਉਧਰ।
ਨਾ ਲਾ। ਵੇਖ ਕੀ ਕਰਦੀ, ਮੈਂ
ਆਹੋ
ਉਹ ਰੁਕ ਜਾ,
ਚਪੇੜ ਮਾਰਨੀ ਬੂਥੇ ਤੇ।
ਉਹ ਫੜਿਆ ਮੂੰਹ,
ਫੜ ਚਾਬੀ, ਖੋ ਖੋ ਚਾਬੀ।
ਨਹੀਂ ਨਹੀਂ ਛੱਡ ਦੇ ਛੱਡ ਦੇ ਖੋਲ।
ਮੈਂ ਆਪੇ ਖੋਲੂ, ਪਰੇ ਜਾ।
ਜਦੋਂ ਬੰਦੇ ਨੂੰ ਪਰੇਸ਼ਾਨੀ ਪਈ ਹੋਵੇ ਨਾ ਤੇ ਰੱਖੀ ਜਾਂਦੀ ਹੁੰਦੀ ਚੀਜ਼, ਵੇਖ ਲੈਣਾ ਚਾਹੀਦਾ ਵਾ।
ਕਿਉਂ? ਅੱਛਾ
ਵੇਖ ਇਹਦਾ ਵਾ ਸੋਨਾ ਤੇਰੇ ਕੰਮ ਆਉਣਾ ਵਾ ਕੱਲ ਨੂੰ, ਤੇਰੇ ਕੰਮ ਆਉਣਾ।
ਨੀ ਖੋਲ ਦੇ, ਕਿਉਂ ਤਮਾਸ਼ਾ ਲਾਉਣੀ?
ਨਹੀਂ ਨਹੀਂ ਹੈਗਾ, ਤੁਸੀਂ ਰਲ ਮਿਲ ਕੇ ਮੇਰੀ ਜਾਨ ਖਾ ਲਈ ਆ।
ਚੱਲ ਖੋਲੋ ਮਾੜਾ ਜਿਹਾ।
ਵੇ ਮੈਂ ਆਪੇ ਖੋਲਦੀ ਆ। ਲੱਲੂ ਜੇ ਨੂੰ ਹਟਾ ਲਾ, ਨਹੀਂ ਤੇ ਮੈਂ ਵੇਖ ਲਾ ਇਹਨੇ ਮੇਰਾ।
ਗੋਰਿਆ ਨਾ ਕਰ,
ਪਿੱਛੇ ਹੋ।
ਮੇਰਾ ਮਰੀ ਦਾ ਮੂੰਹ ਵੇਖੋਗੇ ਜੇ ਮੇਰੇ ਬੰਦੇ ਦੀ ਅਲਮਾਰੀ ਪਾਲੀ। ਮੈਂ ਨਹੀਂ
ਹਾਏ
ਇਹ ਪੱਕਾ ਇੱਥੇ ਹੋ, ਪੱਕਾ ਸੋਨਾ ਇੱਥੇ ਹੋ।
ਫੋਲਣ ਦੇਣੀ। ਨਹੀਂ, ਮੇਰੇ ਪੈਸੇ ਚ
ਦਵਿੰਦਰ, ਤੇ ਪੈਸੇ ਆਪੇ ਆਪੇ ਖੋਲ ਦੇ,
ਆ ਫੜ ਤੂੰ ਖੋ।
ਚੱਕ ਆਪੇ ਖੋਲਾਂ ਦੇ
ਪੈਸੇ ਕੱਢ ਲੈ ਆਪਣੇ ਜਿੱਥੇ ਹੈਗੇ ਆ,
ਲੈ ਲੈ, ਮੈਂ ਪੈ ਆਪਣੇ ਆਪਣਾ ਸਮਾਂ
ਪੈਸੇ ਤੇ ਆਪੇ ਖੋਲਣ ਦੇ।
ਆਪਣੇ ਪੈਸੇ ਕੱਢ ਲੈ।
ਆਪਣੇ ਪੈਸੇ ਕੱਢ ਲਾ। ਪਰੇ ਹੋ ਜਾ, ਪਰੇ ਹੋ ਜਾ।
ਹਾਏ ਹਾਏ, ਵਿੱਚੋਂ ਨਿਕਲਣਾ ਕੋ। ਹਾਂ,
ਬੰਬ ਵਿੱਚ ਅੱਡ ਲੱਗਾ
ਮੈਂ ਪਰੇ ਹੋ ਜਾ। ਮੈਂ ਅ, ਬਾਕੀ ਫੋਲ ਲੋ। ਫੋ- ਖਲੋ ਜਾ, ਕੀ ਆ? ਫੋਲ ਲੋ। ਅਹ, ਪਜਾਮਾ ਕੱਢ ਲਾ ਆਪਣਾ। ਮੈਂ
ਤੇਰਾ ਪਜਾਮਾ ਕਰਦਾ ਇੱਧਰ ਜੋਬਨ ਦੇ ਲੀੜਿਆਂ 'ਚ।
ਉਹ ਓਦਾਂ ਹੀ ਪਿਆ ਸੀ ਤੇ ਇਹ ਨਾ ਉਹ ਕੀ ਉਹਨੂੰ ਆਂਦੇ ਆ
ਕੱਢ ਲੈ ਜਾ, ਕੱਢ ਲੈ, ਇੱਧਰ ਹੋ, ਕੱਢ ਲੈ ਤੇ ਇੱਧਰ ਹੋ।
ਵਿੱਚੇ ਜੋੜ ਕੇ ਰੱਖਿਆ ਹੋਣਾ ਵਾ, ਲਿਆ
ਚ-
ਵਿਖਾ,
ਕੀ ਆ? ਕੁਛ ਨਹੀਂ ਇਹਦੇ ਚ। ਨਹੀਂ, ਉਹ ਨਹੀਂ, ਕੁਛ ਨਹੀਂ ਆ।
ਕੋਈ ਪਤਾ ਨਹੀਂ ਹੁੰਦਾ।
ਵੇਖ ਤੇ ਲੈਣ ਦੇ।
ਗੋਰਿਆ ਪਰੇ ਹੋ ਜਾ, ਤੂੰ ਸ਼ੀਸ਼ਾ ਹੀ ਵੇਖੀ ਜਾਨਾ ਵਾ। ਸੋਨਾ ਅੰਤਰਾ।
ਕੋ ਹਾਲ ਨਹੀਂ ਤੁਹਾਡਾ। ਜਦੋਂ ਮੈਂ ਕਹਿੰਦੀ ਵੀ ਕੁਛ ਨਹੀਂ ਇਹਦੇ ਚ, ਹਟਦਾ ਹੀ ਨਹੀਂ ਆ ਉਹ।
ਉਹ ਆ ਆ ਵੇਖ ਵੇ।
ਕੀ ਦਵਾਈ ਆ ਮੇਰੀ? ਦ- ਦਵਾਈ ਆ ਦੀਦੀ, ਇਹ ਨਾ ਬਾਬੇ ਤਾਰੇ ਨੇ ਦਿੱਤੀ ਸੀ ਵੀ ਮਹਾਰਾਜ ਨਾ ਕਿਤੇ ਤੇਰੀ ਵੀ ਸੁਣ ਲੂ, ਤੈਨੂੰ ਵੀ ਕੋਈ ਧੀ ਪੁੱਤ ਦੇ ਦੂਗਾ।
ਵਿਖਾ ਕਿਹੜੀ ਦਵਾਈ ਆ?
ਉਹ ਜਿਹੜੀ ਬਾਬਾ ਬੱਚੇ ਵਾਲੀ ਬਾਬੇ ਨੇ ਦਿੱਤੀ ਮੈਨੂੰ।
ਨੀ ਵਿਖਾਲ ਦੇ ਕਿਹੜੀ ਦਵਾਈ।
ਕੋਈ ਗੱਲ ਨਹੀਂ,
ਮੈਂ ਮੈਂ ਮੁੰਡੇ ਦੇ ਸਾਹਮਣੇ ਨਹੀਂ ਵੇਖਣ ਵਾਲੀ।
ਹੱਦ ਹੋਈ ਆ, ਵਿਖਾ ਦਵਾਈ ਆ ਤੇ।
ਮੈਂ ਕਿਹਾ ਦਵਾਈ ਹੈ ਮੇਰੀ।
ਚੱਲ ਵੇ ਮੂੰਹ ਪਰੇ ਘੁਮਾ।
ਕੀ ਕਰਦੀ ਹੁੰਨੀ ਐ ਤੇ ਤੂੰ ਜਿਆਦਾ ਚਾਦਰ ਝਾੜਦੀ ਮੇਰੇ ਘਰ ਆਣ ਕੇ।
ਗੋਰੇ ਨੂੰ ਕਵਾਂ ਫੜ ਇਹਦੇ ਬਾਵਾਂ, ਫੜਾ ਇੱਧਰ। ਕਿਹੜੀ ਦਵਾਈ ਆ ਬਾਬੇ ਤਾਰੇ ਨੇ ਦਿੱਤੀ ਤੈਨੂੰ?
ਦੀਦੀ ਦਵਾਈ ਆ।
ਨੀ ਖਲੋ ਜਾ।
ਕੀ ਆ ਮੈਂ ਤੇਰੇ ਨਹੀਂ ਵੇਖਣ ਵਾਲੀ ਦਵਾਈ ਆ ਮੈਂ ਕਿਹਾ।
ਦਵਾਈ ਆ, ਦਵਾਈ ਵੀ ਕੋਈ ਵੇਖਣ ਵਾਲੀ ਜਾਂ ਨਾ ਵੇਖਣ ਵਾਲੀ ਹੋਊਗੀ।
ਹਾਏ ਹਾਏ, ਨੀ ਮੈਂ ਮਰ ਜਾ।
ਹਾਏ ਹਾਏ ਮੰਮੀਏ,
ਆ ਮਾਰ ਜਾ ਬੰਨੂ ਬਾਹਰ ਬਾਹਰੋਂ।
ਆ ਵੇ ਮੈਂ ਮਾਮੀ ਤੇਰੀ, ਮੈਨੂੰ ਨਹੀਂ ਪਤਾ ਇਹ ਕਿੰਨੇ ਰੱਖੀ ਆ।
ਮਾਮਾ ਮਾਮਾ,
ਓਹੋ,
ਹਾਏ, ਮੈਨੂੰ ਨਹੀਂ ਪਤਾ, ਮੈਨੂੰ ਫਸਾਤਾ, ਮੈਨੂੰ ਫਸਾਤਾ।
ਤੈਨੂੰ ਫਸਾਤਾ, ਸ਼ਰਮ ਨਹੀਂ ਆਉਂਦੀ?
ਆਈ ਆਈ ਇਹਦੇ ਚ ਨਿਕਲਿਆ ਤੇ ਪਜਾਮੇ ਚ ਆ ਵੇਖ ਲੈ,
ਹੱਦ ਹੋਈ ਇਹਦੇ ਵਾਲੀ।
ਮੈਂ ਨਹੀਂ ਰੱਖੇ ਜੋਬਨ, ਮੈਂ ਰੱਖੇ।
ਬਾਰੀ ਤੇ ਗਾੜੀ ਨਹੀਂ ਹੋ ਕੋ ਕੇ ਖਲੋਤੀ, ਫੁੱਲਣ ਨਹੀਂ ਦੇਣ ਡਈ। ਮੈਂ ਵੀ ਆਖਿਆ ਘਰ ਦੇ ਵਿੱਚੋਂ ਸੋਨਾ ਕਿੱਥੇ ਜਾ ਸਕਦਾ ਵਾ, ਘਰ ਦੇ ਵਿੱਚੋਂ ਸੋਨਾ ਕਿਤੇ ਜਾ ਹੀ ਨਹੀਂ ਸਕਦਾ।
ਇਹਦੇ ਚ ਪਾ ਕੇ ਰੱਖਿਆ ਈ, ਆ ਵੇਖ ਲਾ, ਆ ਵੇਖ ਲਾ।
ਹੈਂ,
ਮੈਨੂੰ ਬਚਾ ਲਓ ਇਹਨਾਂ ਕੋਲੋਂ।
ਨਹੀਂ, ਉਹ ਕੁੜੀ ਦਾ ਕਿਉਂ ਨਾਂ ਲਾਉਂਦੀ ਤੂੰ?
ਗੱਲ ਸੁਣ, ਕਹਿਣਾ ਨੀ ਕੁਛ ਵੀ, ਕਹਿਣਾ ਨੀ ਕੁਛ ਵੀ ਇਹਨੂੰ ਇਸ ਵਾਰ, ਕਹਿਣਾ ਨੀ ਕੁਛ।
ਹੱਥ ਨਾ ਚੁੱਕੀ ਕੋਈ ਨੀ।
ਇਹਦੀ ਮਾਂ ਤੇ ਇਹਦੀ ਭਰਜਾਈ ਸੱਦੋ, ਇਹਦੀ ਭਰਜਾਈ ਸੱਦੋ, ਪਤਾ ਲੱਗੇ ਵੀ
ਮੈਂ ਨਾ ਕਮਲ ਗੁੱਟ ਕਰੀ ਇਹਦੀ।
ਚੁੱਪ ਕਰ।
ਕਿੱਦਾਂ ਕਰਤੂਤਾਂ ਕਰਦੀ ਆ।
ਹੈਂ, ਆ ਵੇਖ ਲੈ,
ਮੈਨੂੰ ਉਡਾਇਆ
ਹੈਂ,
ਆ ਚਾਵੇ ਪਾਇਆ ਹੈ।
ਕਿਹਨੇ? ਮੈਨੂੰ ਉਡਾਇਆ ਉਡਾਇਆ ਕਿਹਨੇ? ਮੈਂ ਤੂੰ ਪਤਾ ਕੀ ਕੀਤਾ ਵਾ?
ਕਿੰਨੇ ਡਾਇਆ, ਕਿੰਨੇ ਡਾਇਆ? ਉਹਨੇ ਡਾਇਆ ਤੈਨੂੰ ਜਿਹਦਾ ਸੋਨਾ ਸੀ? ਹੈਂ, ਤੇਰਾ ਹੀ
ਅਹੀ ਚੁੰਡੀਆਂ ਵੜਦਾ।
ਓਏ
ਹੀ, ਤੇਰਾ ਹੀ ਹੀ, ਤੇਰੇ ਕੋਲ ਹੀ ਰਹਿਣਾ ਸੀ।
ਮੇਰੀ ਮੇਰੀ ਸੁਣ ਲੈ ਗੱਲ, ਆ ਫੁੱਲਣ ਡਿਆ ਅਲਮਾਰੀ, ਇਹਨੇ ਕਿਤੇ ਚੁੱਕ ਕੇ ਰੱਖਤਾ ਹੋਣਾ।
ਮੈਂ ਕਿਹਾ ਇੱਕ ਹੋਰ ਨਾ ਖਾ ਲਈ।
ਹਾਂ
ਹਾਏ, ਮੇਰੇ ਪੀੜ ਹੋਣ ਡਈ।
ਨਹੀਂ, ਚੀਜ਼ ਆਪਣੇ ਘਰ ਦੀ ਹਾਂ, ਜਿਹੜੇ ਕੁੜੀ ਲੈ ਕੇ ਨਹੀਂ ਗਈ ਉਹਦਾ ਨਾਂ ਕਿਉਂ ਲਾਇਆ ਤੂੰ?
ਹੈਂ, ਹੱਦ ਹੋ ਗਈ, ਘਰ ਦੇ
ਇੱਕ ਹੋਰ ਮਾਰ, ਇੱਕ
ਨਹੀਂ ਵੇਖ ਲਾ,
ਵਿੱਚ ਹੀ ਸਾਨੂੰ
ਹੋਰ ਮਾਰ,
ਮੈਂ ਤਾਂ
ਚਮੁੰਡਾ ਨੀ ਕੱਢਣ ਡਈਆਂ।
ਇੱਕ ਹੋਰ।
ਬੋਲਣਾ ਨਹੀਂ ਹੁਣ, ਤੁਸੀਂ ਕਰ ਲੋ।
ਉਹ ਸ਼ਰਮ ਹੈ ਤਾਂ ਥੋੜੀ ਬਹੁਤੀ
ਹੈ,
ਮੈਂ ਨਹੀਂ ਕੱਢ।
ਹੈ?
ਮੈਂ ਤਾਂ ਨਹੀਂ ਹੁਣ ਬੋ- ਆ ਵੇ।
ਜੇ ਮੇਰੀ ਮਾਂ ਨੇ ਸਾਂਭੇ ਸੀ ਤੇ ਆਪਣੇ ਕੰਮ ਹੀ ਹੋਣੇ ਕਿਤੇ।
ਹੈਂ, ਮੈਂ ਵੀ ਆਖਾਂ ਤੁਸੀਂ ਵੀਰ ਜੀ ਕਹਿ ਤੇ ਦਿੰਦੇ, ਮੈਨੂੰ ਅੱਗ ਇੰਨੀ ਲੱਗੀ ਸੁਣ ਕੇ ਜਦੋਂ ਮੰਮੀ ਨੇ ਦੱਸਿਆ ਵੀ ਤੇਰਾ ਨਾਂ ਲਾਉਣ ਡਈ ਆ, ਮੇਰੇ ਮੂੰਹ ਤੇ ਤੇ ਕਾਲਖ ਮਲਦੇ ਨਹੀਂ ਸੀ ਨਾ।
ਨਹੀਂ, ਤੈਨੂੰ ਮੈਂ ਇੰਨਾ ਪੁੱਛਿਆ, ਚੁੱਪ ਕਰ, ਤੈਨੂੰ ਮੈਂ ਇੰਨਾ ਪੁੱਛਿਆ ਵੀ ਜੇ ਘਰੇ ਚੀਜ਼ ਪਈ ਤੇ ਫੜਾ ਦੇ। ਹੈ
ਹਾਏ ਵੇ ਗਰਕ ਜਾਣਾ, ਕਿੱਦਾਂ ਮੁੱਕੀਆਂ ਮਾਰੀ ਜਾਂਦਾ ਆਹ।
ਕੌਣ?
ਨਹੀਂ, ਮੈਂ ਤਾਂ ਹੁਣ ਬੋਲਣਾ ਨਹੀਂ, ਮੈਂ ਤਾਂ ਸੱਚੀ ਤੇ ਮੈਂ ਵੇਲਾ ਦੱਸਦਾ ਨਾ ਵੀ ਬੋਲੋ।
ਨਹੀਂ ਮੰਮੀ, ਹੁਣ ਕਰ ਗੱਲ ਸੁਣ।
ਤੇ ਹੁਣ ਫੜ ਫੜ, ਹੁਣ ਰੱਖ ਆਪਣੇ ਕੋਲ, ਉਹਨੂੰ ਫੜਾਈ ਜਾਨੀ ਆ।
ਓਏ
ਮੰਮੀ ਸੱਦ ਆਪਣੀਆਂ ਹੁਣ ਸਹੇਲੀਆਂ ਭੈਣਾਂ, ਆਂਢ ਗੁਆਂਢ, ਜਿਹੜੇ ਆਂਢ ਗੁਆਂਢ ਜਿਹਨੇ ਰਹਿਣਾ ਵਾ ਨਾ,
ਨਹੀਂ।
ਸ਼ਰਮ ਕਰ ਥੋੜੀ ਬਹੁਤੀ ਸ਼ਰਮ।
ਸੱਦ ਚਾਰ ਘਰ ਤੇ ਫੇਰ ਸੋਨਾ ਦੇਣਾ ਹੀ ਇਹਨੂੰ।
ਪ੍ਰੀਤ, ਰਹਿਣ ਦੇ ਪਰਾਂ, ਆ ਦੂ ਲਾਂ ਤੇ ਤਵਾ ਖਰਾਬ ਫੇਰ ਤੇ ਬੇਇੱਜ਼ਤੀ ਹੋਊ।
ਜੇ ਘਰ 'ਚ ਹੀ ਚੋਰੀ ਕਰਨ ਲੱਗ ਪਈ ਤੂੰ ਕੀ ਲੈਣਾ ਤੂੰ?
ਮੰਮੀ ਅੱਜ
ਲਾਗੇ ਹੋ ਕੇ ਗੱਲ ਸੁਣ ਲਾ। ਹਾਂ
ਹਾਏ, ਮੈਨੂੰ ਕੋ ਹੋ ਗਿਆ ਜੀ, ਮੈਨੂੰ ਕੋ ਹੋ ਗਿਆ।
ਚਪੇੜਾ ਨਾ ਖਾਈ, ਇਹੋ ਜਿਹਾ ਨਾਟਕ ਹੋਰ ਕਿਤੇ ਕਰੀ।
ਆਹ ਤੈਨੂੰ ਹੋ ਗਿਆ ਕੋਹ ਨੇ ਘਰ 'ਚ ਹੀ ਚੋਰੀਆਂ ਕਰਨੀਆਂ।
ਹਾਏ ਛ ਹਾਏ ਛੁਡਾ ਦੇ। ਹਾਂ, ਕੀ ਕਰਨ ਤਮਾ।
ਇੱਕ ਬੰਦਾ ਤੈਨੂੰ ਬੰਦਾ ਕਹਿਣ ਡਿਆ ਵੀ ਤੇਰੇ ਕੋਲ ਚੀਜ਼ ਹੈਗੀ ਦੇ ਦੇ।
ਚੜਾ ਦੇ ਤੈਨੂੰ।
ਤੇਰੇ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਵੀ ਦੇ ਦੇ ਮੈਨੂੰ।
ਗਲਤੀ ਹੋ ਗਈ, ਗਲਤੀ ਹੋ ਗਈ ਮੇਰੇ ਕੋਲ। ਮੈਂ ਕਹਿਣ ਡਈ ਛੱਡ ਦੇ ਹੁਣ ਕੀ ਮੇਰੇ ਬਾਪੂ
ਮੰਮੀ ਤੂੰ ਕਹਿੰਦੀ ਤੇ ਹੈਗੀ ਆ ਨਾ ਵੀ ਰਹਿਣ ਦੇ, ਅੱਜ ਤੈਨੇ ਘਰ 'ਚ ਹੱਥ ਫੇਰਿਆ, ਕੱਲ ਨੂੰ ਕਿਸੇ ਦੇ ਘਰ ਵੀ ਹੱਥ ਫੇਰੂ ਤੇ ਫੇਰ ਚੰਗੀ ਰਹੂੰਗੀ। ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਚੋਰ ਵਾ।
ਆ ਵੇ ਰੱਖਿਆ ਕਿੱਧਰ ਜੋ ਬੰਦੇ ਲੀੜਿਆਂ ਤੇ ਆਪਣਾ ਪਜਾਮੇ
ਕਿੱਥੋਂ ਕੁੜੀ ਆਈ?
ਗਾਂਹ ਹੋ ਜਾ, ਇੱਥੇ ਕਿੱਥੇ ਵੜੀ ਜਾਂਦੀ?
ਤੂੰ ਨੀ ਹਰਦਮ ਮੱਜਣਿਆ।
ਵੇ ਹਟ ਜਾਵੇ, ਆ ਜਾ ਸਾਡੀ ਆ ਪ੍ਰੀਤ, ਸਾਡੀ ਚੀਜ਼ ਲਾਪੀ, ਆ ਜਾ ਆ ਜਾ।
ਟਿਕ ਜਾ ਓਏ, ਸ਼ਰਮ ਕਰ ਤੂੰ, ਉਹਦਾ ਨਾਂ ਲਾਉਂਦੀ ਕੁੜੀ ਦਾ ਨਿਕਲਿਆ ਤੇਰੇ ਕੋ।
ਹੱਦ ਹੋ ਗਈ ਇਹਦੇ ਵਾਲੀ।
ਮੇਰੇ ਲੀੜੇ 'ਚ ਕੀ ਕਰਦਾ ਉੱਥੇ?
ਮੇਰੀ ਗੱਲ ਸੁਣ ਲੈ, ਫੜਾ ਦੇ ਸੋਨਾ ਮੰਮੀ ਨੂੰ।
ਹੋਰ ਕੀ ਕੀ ਰੱਖਿਆ ਅੰਦਰ?
ਕੁਛ ਨਹੀਂ, ਕੁਛ ਨਹੀਂ ਰੱਖਿਆ ਹੋਣਾ।
ਵੀਰ ਜੀ ਪੈਸੇ ਵੀ ਦੱਸਣ ਡਈ ਸੀ ਅੰਦਰ, ਪੈਸੇ ਵੀ ਜ਼ਰੂਰ ਹੋਣਗੇ, ਪਤਾ ਨਹੀਂ ਕਿੰਨੇ ਕਿੰਨੇ ਚੋਰੀ ਕਰ ਕਰਕੇ ਰੱਖੇ ਹੋਣੇ ਆ।
ਨਹੀਂ ਨਹੀਂ, ਕੁਛ
ਮੇਰੇ ਬਟੂਆਂ 'ਚ ਕੱਢਦੀ ਹੁੰਦੀ, ਮੈਂ ਕਦੀ ਬੋਲਿਆ ਹੀ ਨਹੀਂ। ਸ਼ਰਮ ਕਰ ਥੋੜੀ ਬਹੁਤੀ।
ਨਹੀਂ ਕੀ ਕਰਨੀ ਆ, ਕਿੱਥੇ ਦੇਣੀਆਂ ਸੀ? ਤੇਰੇ ਕੋਲ ਰਹਿਣੀਆਂ ਸੀ?
ਨਹੀਂ, ਮੈਂ ਨਹੀਂ। ਮੰਮੀ
ਪੇਕਿਆਂ ਨੂੰ ਦੇਣੀਆਂ ਸੀ, ਉੱਥੇ ਮਰਨਾ ਇਹਨੇ।
ਫਿਰ ਅੱਜ ਤੱਕ ਮੰਮੀ ਨੂੰ ਫੇਰ ਤੂੰ ਤੇ ਬੜਾ ਚੂਨਾ ਲਾਇਆ ਹੋਣਾ ਮੰਮੀ ਨੂੰ, ਹੈਂ?
ਚੱਲ ਪ੍ਰੀਤ ਆ ਜਾ, ਆ ਬਹੁਤ ਵਧੀਆ ਹੋ ਗਿਆ ਸਾਡਾ ਲਾਪਿਆ, ਆ ਜਾ।
ਬੜਾ ਚੂਨਾ ਲਾਇਆ ਹੋਣਾ ਮੰਮੀ ਨੂੰ।
ਇਹਨੇ ਪੇਕਿਆਂ ਨੂੰ ਦੇਣੀਆਂ, ਪੇਕਿਆਂ ਨੂੰ।
ਹੁਣ ਸੱਦਣੀ ਆ ਨਾ, ਸੱਦਣੀ ਤੇਰੀਆਂ ਸਹੇਲੀਆਂ ਭੈਣਾਂ ਜਿੰਨਾਂ ਕੋ ਚੁਗਲੀਆਂ ਕਰਦੀ ਹੁੰਦੀ ਤੇ ਉਹਨਾਂ ਨੂੰ ਦੱਸਣੀ ਵੀ ਇਹਨੇ ਏਦਾਂ ਕੀਤਾ।
ਜੀ ਤੇ ਕਰਦਾ ਜੁੱਤੀ ਲਵਾਂ ਤੇ ਫੇਰ ਅੱਧ ਬੜੇ ਹੈਂ।
ਮੈਂ ਆ ਵੇਲਾ ਤਮਾ ਵੇਲਾ ਹਟਾਉਂਦੀ ਨਹੀਂ ਤੂੰ।
ਜਿੱਥੋਂ ਕੂਲਰ ਆਉਣੇ ਨਾ, ਇੱਥੋਂ ਆਉਣੇ ਸੀ ਕੂਲਰ।
ਵੇ ਤੇਰਾ ਨੀ ਕੋਈ ਹੱਕ ਹੈਗਾ,
ਹਟਦਾ ਨੀ ਵਾ ਤੂੰ।
ਪਰੇ ਪਰੇ
ਚਪੇੜਾ ਨਾ ਖਾਈ।
ਆਹ ਕੂਲਰ ਇੱਥੋਂ ਆਉਣੇ ਸੀ ਆ ਸੋਨੇ ਦੇ।
ਹੋ। ਮੈਨੂੰ ਘਬਰਾਹਟ ਹੋਣ ਡਈ, ਮੈਂ ਚੱਲੀ ਬਾਹਰ, ਘਬਰਾਹਟ ਹੋਣ ਡਈ।
ਪ੍ਰੀਤ ਆ ਜਾ, ਸਾਡੇ ਸੋ- ਸਾਡਾ ਸੋਨਾ ਸਾਡੇ ਹੱਥ ਚ ਆ ਗਿਆ ਨਾ, ਆ ਜਾ ਆ ਜਾ ਜੋਬਨ, ਤੂੰ ਵੀ
ਹੋਰ ਚੜਾ ਸਿਰ
ਮਾਤਾ
ਚੁੱਪ ਹੋ ਜਾ।
ਤੇ,
ਆਪਣੇ ਕੋਲ ਸਾਂਭ ਕੇ ਰੱਖੀ।
ਮੈਂ ਕੋਈ ਨਹੀਂ ਸਾਂਭਿਆ ਈ ਆ, ਮੈਂ ਆਪੇ ਫੜ ਲੈਣਾ।
ਹੋਰ ਚੜਾ ਸਿਰ ਤੇ, ਹੋਰ ਚੜਾ ਸਿਰ ਤੇ, ਜਿੱਥੇ ਤੇਰੇ ਵਰਗੇ ਬੰਦੇ ਹੋਣ ਨਾ ਉੱਥੇ
ਆਹ ਕੂਲਰ ਇੱਥੋਂ ਆਉਣੇ ਸੀ, ਮੈਨੂੰ ਪਤਾ ਸਾਰੀ ਗੱਲ ਦਾ।
ਆ ਆ ਨੇ ਵੇਚਣਾ ਸੀ ਉਹ ਆ ਦੋ ਢਾਈ ਲੱਖ ਦਾ ਇਹਨੇ ਵੇਚ ਕੇ ਤੇ ਕੂਲਰ ਲੈ ਆਉਣਾ ਸੀ ਉਹ।
ਬਥੇਰਾ ਕੋ ਹੋ ਜਾਂਦਾ ਹੁੰਦਾ ਵਾ।
ਉਹ ਜਿਹਦੇ ਪੇਕੇ।
ਚੱਲ ਆ ਜਾ, ਆ ਪਾਣੀ ਧਾਣੀ ਧੀਏ ਪੀ, ਤੁਹਾਡਾ
ਚੱਲ ਚੁੱਪ ਕਰ।
ਇੱਕ ਹੋਰ ਮਾਰਨੀ।
ਭਲਾ ਹੋਵੇ। ਦਿਮਾਗ ਨਾ ਮੇਰਾ।
ਹੋ ਬੱਲੇ ਬੱਲੇ, ਸੁਣਿਆ ਸੀ ਤੇਰਾਂ ਤਾਲੀਆਂ ਨਵਾਂ ਵੇਖ ਵੀ ਲਈਆਂ। ਹਾਏ ਘੜੀ ਚੋਦੂ ਇੰਨੇ ਜਾਣਿਆਂ ਨੂੰ ਸ਼ਦੈਣ ਬਣਾਦਾ ਲੱਗੀ। ਇਹਨੇ ਸੋਚਿਆ ਵੀ ਉਹ ਚਲ ਗਈ ਆ, ਤੂੰ ਵੀ ਉੱਥੇ ਆ ਤੇ ਕਹਿ ਦੂੰਗੀ ਤੇਰੀ ਕੁੜੀ ਲੈ ਗਈ ਆ। ਨਾ ਮੈਂ ਇੰਨੀ ਪੈਰਵਾਈ ਕਰਦੀ ਤੇ ਸੋਨਾ ਲੱਭਣਾ ਹੀ ਨਹੀਂ ਸੀ। ਮੈਂ ਤਾਂ ਬੋਲ ਬੋਲ ਕੇ ਆਪਣਾ ਮੇਰਾ ਗਲਾ ਵੀ ਦੁਖਣ ਲੱਗ ਗਿਆ ਵਾ ਸਵੇਰ ਦਾ।
ਕਿੱਥੇ ਵਾ ਇਹ ਉਦਾਂ?
ਇੰਨਾ ਬੋਲ ਬੁਲਾਵਾ ਸਿਰ ਪੀੜ ਹੋਣ ਡਿਆ ਵੀ ਹੁਣ ਵਧੀਆ ਜੀ ਚਾਹ ਬਣਾ ਕੇ ਪਿਆ ਲਈ।
ਭੈਣਾ ਤੇਰਾ ਭਲਾ ਹੋਵੇ, ਆ ਮੇਰਾ ਰੌਲੇ ਗੱਪੇ ਨਾਲ ਤੁਸੀਂ ਦਵਾਤਾ। ਵਿਖਾਲ ਮੈਨੂੰ ਹੁਣ, ਵਿਖਾਲ ਤੇ ਦੇ।
ਆੜ ਸਾਡੇ ਵੀ ਮੱਥੇ ਕਾਲਖ ਲੱਗਣੋਂ ਬਚ ਗਏ ਆ,
ਹਾਏ ਹਾਏ ਕਿਤੇ
ਵਿਖਾਈ।
ਨਹੀਂ ਤਾਂ ਨਾ ਤੇ ਮੇਰਾ ਹੀ ਲੱਗਣਾ ਸੀ।
ਲੈ ਵੇ, ਹਾਏ ਹਾਏ, ਇਹਨੇ ਸੁੱਟ ਸੁੱਟ ਦੇਣੀ, ਕੀ
ਹਾਂ
ਲੈ ਵਾ ਲਿਆ ਕੇ ਨਹੀਂ ਆ, ਇੱਕ ਹੋਰ ਭਾਈ ਆ ਵੀ ਪਾ ਲਾ।
ਕਰਦਾ ਈ।
ਤੂੰ ਵੀ ਹੌਲੀ ਨਾਲ ਵੀ ਕਹਿਣ ਡਿਆ ਵੀ ਗੋਰੇ ਇਹ ਵੇਖ ਕਿਤੇ ਲੀੜਿਆਂ ਲੂੜਿਆਂ ਚ ਤੇ ਨਹੀਂ ਚੱਲ ਗਿਆ, ਇਹਨੇ ਤਾਂ ਸਾਡੇ ਨਾਲ ਲਾ ਦੇਣਾ ਸੀ।
ਹੂੰ। ਆਹੋ, ਸਾਡਾ ਨਾਂ ਲਾਉਣ ਦੀ।
ਮੰਮੀ ਉਹ ਤਾਂ ਤੇਰਾ ਮੈਂ ਲਾ ਲਿਆ ਹਿਸਾਬ, ਤੇਰਾ ਕੱਖ ਹਾਲ ਨਹੀਂ ਆ।
ਨਹੀਂ ਓਦਾਂ ਹੀ ਮੈਂ ਤੇ ਪੁੱਛਿਆ, ਇਹ ਵੀ ਨਾ ਮੈਂ ਆਖਿਆ ਆਖੇ ਵੀ ਆਪਣੀ ਧੀ ਨੂੰ ਨੀ ਪੁੱਛਦੀ।
ਪੁੱਛਣ ਦਾ ਕੀ ਮਤਲਬ? ਪੁੱਛਣ ਦਾ ਹੈਂ ਕੀ ਮਤਲਬ ਪੁੱਛਣ ਦਾ?
ਆਇਆ ਪ੍ਰੀਤ, ਤੇਰੇ ਆਇਆ ਲਾ ਪਿਆ ਈ ਆ, ਨਹੀਂ ਤੇ ਇਹਨੇ ਕਰ ਦੇਣਾ ਸੀ ਗੋਲ ਮੋਲ।
ਆਹ ਉਹਨੇ ਇੱਕ ਦੇ ਦੀ ਵਿੱਚੋਂ ਮੈਨੂੰ ਮੇਰੇ ਐਂ ਲੱਭ ਗਿਆ ਤੇ ਹਾਂ ਹਾਂ
ਲੈ ਚੈਨੀ ਮੈਨੂੰ ਦੇ ਦੇ। ਹਾਂ।
ਲੈਣ ਤੇ ਨਹੀਂ ਸਜਾਲੀਆਂ ਲਾ ਲਾ।
ਲਾ ਦਿੰਨੀ ਆ, ਸੁੱਟ ਦੂਗਾ ਕਿਤੇ।
ਹੱਦ ਹੋ ਗਈ।
ਲੈ ਆਈ ਸਦਾਈ ਵੇਖ ਲਾ।
ਪਾਈ ਹਾਂ।
ਕਿਤੇ ਨਹੀਂ ਲੈ ਚੱਲਿਆ ਉਹ ਗਵਾਨ ਏਦਾਂ ਭਾਵੇਂ ਤੇਰਾ ਸਾਰਾ ਹੜੱਪ ਲੈਂਦਾ ਕੋਈ।
ਆਹੋ, ਅਸੀਂ ਮੋੜ ਹੀ ਦੇਣਾ ਸੀ, ਉਦਾਂ ਚਾਅ ਜਿਹਾ ਹੀ ਲਾਉਣ ਦੇ।
ਆਹ।
ਵਧੀਆ ਲੱਗਣ ਦੀ।
ਤਬਾਰ ਕੋਈ ਨਹੀਂ ਰਹਿ ਗਿਆ, ਮੇਰੀ ਸੁਣ ਲਾ ਗੱਲ।
ਤੇ ਤਾਂ ਗਾਸ਼ ਹੀ ਪੈ ਗਈ ਉਹ ਵੇਖ ਲਾ, ਜੇ ਮਾੜੀ ਪਾ ਲਈ ਆ ਕੀ ਕ- ਖਾਜੇ ਲੱਗਾ ਮੈਂ ਤੇਰਾ ਲਾ ਲੈਣਾ ਇਹ ਚ ਸੋਨਾ।
ਲੈ ਮੈਂ ਤੇ ਓਦਾਂ ਹੀ ਵੇਖਣ ਡਈ ਆ।
ਕੁਛ ਨੀ ਕਿਹਾ ਉਹਨੇ ਵੇਖਿਆ ਹੀ ਆ।
ਤੇ ਵੇਖਣ ਕਿੱਦਾਂ ਡਈ ਆ?
ਵੇਖਣ ਹੀ ਡਈ, ਵੇਖਾਂ ਮੈਂ ਨਾ।
ਏਦਾਂ ਵੇਖਣੀ ਤਾਂ।
ਹਾਏ ਰੱਬਾ, ਇਹਦੀਆਂ ਆਦਤਾਂ ਨਹੀਂ ਗਈਆਂ, ਇਹਨੂੰ ਮਾਸਾ ਨੀ ਪਤਾ ਮੇਰੀ ਨਾਨੀ ਆ।
ਮੇਰੀ ਸੁਣ ਲਾ ਗੱਲ, ਛੱਡ- ਛੱਡੋ ਇਹ ਗੱਲ ਨੂੰ, ਤਬਾਰ ਕੋਈ ਨਹੀਂ ਰਹਿ ਗਿਆ ਘਰ ਦੇ ਵਿੱਚ ਹੁਣ।
ਮੈਂ ਆ ਗਿਆ, ਝੂਟਾ ਲੈ ਆਵਾਂ ਸਾਈਕਲ ਤੇ।
ਸੁੱਟ ਨਾ ਆਈ ਚੈਨੀ ਕਿਤੇ। ਤਬਾਰ ਕੋਈ ਨਹੀਂ ਰਹਿ ਗਿਆ ਮਾਤਾ।
ਨਹੀਂ ਉਹ ਘੁੱਟ ਕੇ ਮਿਲਤੀ ਸੀ।
ਮੇਲੀ ਆ। ਮੇਰੀ ਸੁਣ ਲਾ ਗੱਲ, ਤੇਰਾ ਸੋਨਾ ਤੇਰਾ ਹੀ ਰਹਿਣਾ ਵਾ। ਮੈਂ ਕਹਿਣ ਡਈ ਆ ਵੀ ਇਹ ਸੋਨਾ ਜਿੰਨਾ ਕੁ ਤੇਰੇ ਕੋਲ ਬਚਾ ਖੁਚਾ ਹੈਗਾ ਵਾ ਨਾ, ਮੈਨੂੰ ਦੇ ਛੱਡ, ਧੀ ਆ ਤੇਰੀ। ਮੈਂ ਕਿਤੇ ਵੇਚ ਕੇ ਖਾ ਨਹੀਂ ਚੱਲੀ, ਬਥੇਰਾ ਤਾਂ ਘਰ ਮੇਰਾ ਤਗੜਾ ਵਾ।
ਕੋਈ ਨਹੀਂ ਲੈ ਜਾ, ਮੈਨੂੰ ਵੀ ਕਿਤੇ ਆਉਣਾ ਜਾਣਾ ਪੈਂਦਾ।
ਤੇਰਾ ਸਾਂਭਿਆ ਰਹੂਗਾ, ਜਦੋਂ ਕਿਤੇ ਵਿਆਹ ਸ਼ਾਦੀ ਹੋਇਆ, ਕਿਤੇ ਆਉਣਾ ਜਾਣਾ ਤੇ ਉਦੋਂ ਲੈ ਗਈ ਹੌਲੀ ਨਾ।
ਕੋਈ ਨਹੀਂ ਲੈ ਜਾ।
ਹਾਂ, ਸਾਂਭ ਛੱਡੂੰਗੀ ਉੱਥੇ, ਇੱਥੇ ਤੇਰਾ ਤਬਾਰ ਕੋਈ ਨਹੀਂ ਰਹਿ ਗਿਆ।
ਹੁਣ ਪਤਾ ਤੇ ਮੈਨੂੰ ਹੈਗਾ ਨਾ ਵੀ ਤੇਰੇ ਕੋਲ ਵਾ।
ਪਤਾ ਤਾਂ ਹੈਗਾ ਨਾ।
ਹਾਂ।
ਠੰਡ ਤੇ ਪੈ ਗਈ ਨਾ ਹੁਣ।
ਛਾਪ ਵੀ ਪਾ ਲੈਂਦੇ ਹਾਂ, ਮੈਂ ਕਦੀ ਨਹੀਂ ਪਾ ਕੇ ਵੇਖਿਆ।
ਹਾਏ ਹਾਏ ਵੇ ਬੁੜੀਆਂ ਵਾਲੀਆਂ ਵਾ।
ਫੇਰ ਕੀ ਆ?
ਨੇ ਆ ਲੱਲਾ ਨਖੱਤਿਆ, ਜਨਾਨੀਆਂ ਵਾਲੀਆਂ ਵਾ।
ਪੈਰ 'ਚ ਵੀ ਪਾ ਲਈਦੀ ਨਾ।
ਪੈਰ 'ਚ ਨਹੀਂ ਪਾਈ ਦੀ, ਐਵੇਂ ਵਿੰਗੀ ਕਰੇਗਾ।
ਲੈ ਵੇ ਓਹੋ।
ਮੈਂ ਆ ਗਿਆ ਬਾਹਰੋਂ।
ਐਵੇਂ ਨਾ ਇੰਨਾ ਸੋ- ਸੋਨਾ ਪਾ ਕੇ ਬਾਹਰ ਨਾ ਜਾਈ ਕਿਤੇ।
ਆ ਗਿਆ ਮੈਂ ਪਿੰਡ ਦੀ ਗੇੜੀ ਲਾ ਕੇ।
ਆਏ ਵਾ
ਇਹ ਨੀ ਉਧਰੋਂ ਕਢਾ ਕਢਾ ਭਾਵੇਂ ਉਧਰ ਲਵਾਵੇ।
ਨਹੀਂ ਲਵਾਉਂਦਾ।
ਰੱਬਾ, ਮੇਰੇ ਭਾਗ ਹੀ ਫੁੱਟ ਗਏ, ਇਹਨਾਂ ਗਤੀਆਂ ਦਾ ਬਹਿ ਜਾ ਬੇੜਾ ਨਹੀਂ ਇਹਨਾਂ ਦਾ ਮਾਵਾਂ ਧੀਆਂ ਦਾ।
ਚੁੱਪ ਕਰਕੇ ਬਹਿ ਜਾ। ਆ ਜਿਹੜੇ ਮਗਰਮੱਛ ਆਂਸੂ ਆ ਤੇਰੇ ਮੈਨੂੰ ਦੀਦੇ ਆ, ਚੰਗਾ।
ਤੂੰ ਤੇ ਅੱਗੇ ਮੇਰਾ ਵੈਰੀ ਆ, ਵੈਰੀ ਆ ਤੂੰ ਮੇਰਾ ਸ਼ੁਰੂ ਤੋਂ, ਤੂੰ ਨਹੀਂ ਮੇਰਾ ਬਣਿਆ।
ਕੀ ਦ-
ਤੂੰ ਜਦੋਂ ਮੰਮੀ ਬਿਮਾਰ ਪਈ,
ਗਲਤੀ ਤਾਂ ਤੇਰੀ ਹੋਈ, ਠੀਕ ਆ?
ਜੋਬਨਾ ਮੇਰੀ ਕੋਈ ਗਲਤੀ ਨਹੀਂ, ਜਦੋਂ ਕਿਤੇ ਮੰਮੀ ਬਿਮਾਰ ਹੋਈ ਅੰਨੀਆਂ ਬੋਲੀਆਂ ਨੇ ਕਿਤੇ ਚੁੱਕ ਕੇ ਮੈਨੂੰ ਉਡਾਉਂਦੀਆਂ ਮਾਰੀਆਂ ਨੇ, ਮੇਰੇ ਲੀੜਿਆਂ 'ਚ ਰੱਖਤਾ।
ਮੇਰੀ ਤਾਂ ਬੇਇੱਜ਼ਤੀ ਹੋ ਗਈ ਨਾ।
ਹਾਏ ਇੰਨਾ ਚਿਰ ਹੋਇਆ ਮੈਨੂੰ ਐ ਘਰ 'ਚ ਵਿਆਹੀ ਆਈ ਨੂੰ, ਕਦੀ ਮੈਂ ਹੇਰਾ ਫੇਰੀਆਂ ਨਹੀਂ ਕੀਤੀਆਂ, ਇਹ ਨਾ ਮਾਵਾਂ ਧੀਆਂ ਨੂੰ ਸਾਰਾ ਪਤਾ। ਜੋ
ਹੇਰਾ ਫੇਰੀਆਂ ਤਾਂ ਤੂੰ ਕੀਤੀਆਂ ਨਹੀਂ, ਮੈਂ ਚੁੱਪ ਹੀ ਰਹਿਣਾ, ਚੁੱਪ ਹੀ ਕਰ ਜਾ। ਹੈਂ, ਗਲੇਡੂ ਘੱਟ ਕੱਢ ਤੂੰ ਤੇ ਹੇਰਾ ਫੇਰੀ ਕੀਤੀ ਨਹੀਂ ਕਦੇ।
ਹੁਣ ਕਿਤੇ ਐ ਹੱਥਾਂ 'ਚ ਪਾਉਣ ਡੇ, ਦੋਤੇ ਦਿਆਂ 'ਚ ਸਾਪਾਂ ਪਾਉਣ ਡਈ ਤੇ ਕਿਤੇ ਚੈਨੀਆਂ, ਤੇ ਹੁਣ ਨੀ ਇਹਨਾਂ ਨੂੰ ਦੇਦਾ।
ਠੰਡ ਪੈ ਗਈ ਹੁਣ?
ਹਾਏ, ਸਾਰਾ ਕੁਝ ਲੈ ਕੇ ਉੱਜ ਪੁੱਟ ਜਾਣਾ ਇਹਨਾਂ ਨੇ।
ਆ ਕੇ ਬਹਿ ਗਏ ਅਗਲੇ, ਠੀਕ ਆ? ਹੁਣ ਜਲੂਸ ਤੇਰਾ ਪੂਰਾ ਨਿਕਲਣਾ।
ਕਿ ਮੇਰਾ ਕਿ ਜਲੂਸ ਨਿਕਲਣਾ ਵਾ? ਮੈਂ ਕੀ ਕੀਤਾ ਵਾ?
ਕਿੰਨੇ ਕੀਤਾ ਹੁਣ?
ਬੜਾ ਸਿਆਪਾ ਆਇਆ ਤੁਹਾਡਾ ਗਰਕ ਜਾਣਿਓ, ਤੁਸੀਂ ਨੀ ਮੈਨੂੰ ਜੋਕ ਵਾਂਗੂ ਚੰਬੜੇ, ਮੇਰੇ ਕੋਲੋਂ ਲੱਥਣਾ ਤੁਸੀਂ।
ਸਾਡਾ ਕਾਹਦਾ ਸਿਆਪਾ ਹੋਇਆ? ਸਿਆਪਾ ਹੋਵੇ ਤੇਰਾ, ਹੋਵੇ ਤੇਰੇ ਪਿਛਲਿਆਂ ਦਾ।
ਚੁੱਪ ਕਰ ਜਾ, ਮੇਰੇ ਕੋ ਕਿਤੇ ਹੜਬੁੱਚਾਂ ਤੇ ਨਾ ਖਾ ਲਈ, ਮੇਰੇ ਪਿਛਲਿਆਂ ਨੂੰ ਨੌਲਦਾ ਵਾ।
ਰੋਈ ਕਿਉਂ ਜਾਨੀ ਹੁਣ?
ਉਹ ਤੇਰਾ ਫਰਜ਼ ਨਹੀਂ ਬਣਦਾ ਇਹੋ ਜਿਹੀ ਗੱਲ ਕਰਨ ਦਾ, ਠੀਕ ਆ?
ਲੋਕਾਂ ਦੇ ਕਿਤੇ ਦੋਤੇ ਦੋਧੀਆਂ ਦਾ ਇੰਨਾ ਮਾਮੇ ਮਾਮੀਆਂ ਚ ਪਿਆਰ ਏ, ਨਖੱਤਿਆਂ ਨੂੰ ਨਾ ਬਸ ਸੋਨਾ, ਪੈਲੀ, ਪੈਸਾ, ਚੀਜ਼ਾਂ ਚਾਹੀਦੀਆਂ ਨਖੱਤਿਆਂ ਨੂੰ ਤੇ ਜਾਂ ਖਾਣ ਨੂੰ।
ਸਾਨੂੰ ਕਿੱਥੇ ਚਾਹੀਦੀਆਂ ਵਾ, ਲੁਕਾ ਕੇ ਤੇ ਤੂੰ ਬੈਠੀ ਆ।
ਹਾਏ, ਇਹ ਤੁਹਾਡੀਆਂ ਹੀ ਹੇਰਾ ਫੇਰੀਆਂ ਵਾ। ਚਾਰ ਸੌ ਵੀਹ ਖੇਡ ਗਏ ਮੇਰੇ ਨਾਲ, ਮੈਨੂੰ ਤੁਸੀਂ ਫਸਾਤਾ ਰਲ ਕੇ, ਮੈਂ ਸਭ ਜਾਣਦੀ ਤੁਹਾਡੀਆਂ।
ਉਹ ਬੇਇੱਜ਼ਤੀ ਤਾਂ ਮੇਰੀ ਹੋਈ,
ਚੱਲ ਮਾਮਾ ਕੋਈ ਗੱਲ ਨਹੀਂ, ਨਾ ਗੁੱਸਾ ਹੋ, ਜਾ ਜਾ ਉੱਥੇ ਮੰਮੀ ਬੁਲਾਉਣ ਡਈ, ਜਾ ਗੱਲ ਸੁਣ, ਜਾ ਜਾ
ਹਾਂ ਹਾਏ,
ਉਹਨੇ ਵੀ ਆ ਜਾਣਾ ਮੰਮੀ ਨੂੰ ਇੱਥੇ।
ਗੱਲ ਸੁ- ਕਰਨਾ ਉਹਦੀ ਜਾ ਕੇ।
ਹਾਏ।
ਰੋ ਲਾ ਹੁਣ, ਹੁਣ ਰੋ ਆਪਣੇ ਪਿਛਲਿਆਂ ਨੂੰ।
ਤੈਨੂੰ ਮੈਂ ਦੱਸਤਾ ਮੇਰੇ ਪਿਛਲੇ ਨੇ।
ਮੈਂ ਕੀ ਰੌਲਾ ਹੁਣ ਪਾਇਆ ਵਾ? ਮੈਂ ਕਰਦੀ ਫੋਨ ਉਹਨਾਂ ਨੂੰ ਜਰਾ ਕੇ ਪੇਕਿਆਂ ਨੂੰ ਵੀ ਆਣ ਕੇ ਕਰਤੂਤਾਂ ਵੇਖ ਲੋ ਇਹਦੀਆਂ ਹੁਣ।
ਕਿਉਂ ਮੇਰੇ ਪੇਕਿਆਂ ਨੂੰ ਕਿਉਂ ਕਰਨਾ ਵਾ? ਤੇਰਾ ਕੀ ਹੱਕ? ਮੈਂ ਮੈਂ ਨੀ ਕੀਤੀ, ਤੇਰੀ ਧੀ ਨੇ ਰੋਇਆ ਹੀ ਮੈਨੂੰ, ਮੇਰੇ ਕੋਲ ਸੁਣਦੀ ਆ।
ਦੱਸਣਾ ਨੀ ਤੂੰ ਤਾਂ ਨੀ, ਮੈਂ ਚੋਰੀ ਨਹੀਂ ਕਰਦੀ।
ਆ ਜਿਹੜੀ ਚਵਲ ਜੀ ਸੱਦੀ ਤੂੰ, ਇਹ- ਇਹਨਾਂ ਹੇਰਾ ਫੇਰੀਆਂ ਕੀਤੀ
ਐਦਾਂ ਨਹੀਂ ਗੱਲ ਕਰੀ।
ਆਹ ਜ਼ਬਾਨ ਜਿਹੜੀ ਵਾਹੁੰਦੀ ਆ ਨਾ, ਇਹਦੀਆਂ ਫਿੰਡੀਆਂ ਤੇਲ ਲੱਗਣ ਵਾਲਾ ਵਾ ਹੁਣ।
ਲਵਾ ਦੇ ਦਿੱਤਾ। ਧੀ ਤੇਰੀ ਨੇ ਮੇਰੇ ਤੇ ਕਿੱਦਾਂ ਹੱਥ ਚੁੱਕਿਆ ਵਾ।
ਲੱਗਾ ਨੀ ਅਜੇ, ਓਦਾਂ ਹੀ ਆਣ ਕੇ ਅੰਦਰੋਂ ਬਹਿ ਗਈ ਆ।
ਮੈਨੂੰ ਉੱਤੋਂ ਦੀ ਨਾ ਵਾਲ, ਮੈਂ ਲਾਉਣੀ ਆਪਣੀ ਮਾਂ ਨੂੰ ਫੋਨ ਤੇ ਆ ਮੇਰੀ ਭਰਜਾਈ ਨੂੰ ਘੱਲ ਤੇ ਇਹਨਾਂ ਦੇ ਗੁੱਤੇ ਵਾਲ ਦਵੇ। ਕਿਹੜੀ ਨਨਾਣ ਆ?
ਉਹਨੇ ਤੇਰੀ ਦੇਣਾ ਵਾ।
ਨਹੀਂ ਕਿਹੜੀ ਨਣਾ?
ਅੱਗੇ ਤੇਰੇ ਗੁੱਤੇ ਵਾਲ ਪੈ ਚੱਲਿਆ ਸੀ ਨਾ।
ਨਹੀਂ ਮੇਰੀ ਸੁਣ ਗੱਲ, ਕਿਹੜੀ ਨਨਾਣ ਆ ਜਿਹੜੀ ਭਰਜਾਈ ਤੇ ਹੱਥ ਚੁੱਕਦੀ ਨੇ?
ਹਾਂ, ਕਿੱਦਾਂ ਬੋਲਦੀ ਤੂੰ?
ਕਿੱਦਾਂ ਮੇਰੇ ਚ
ਜੇ ਮੈਂ ਬੋਲਦਾ ਨਹੀਂ
ਹੋਵੇ ਬੜੀ ਚੜੀ ਆ।
ਅਜੇ ਮੇਰਾ ਕੰਨ ਮੇਰਾ ਛਾਂ ਛਾਂ ਡਿਆ ਕਰਨ।
ਅਜੇ ਹੋਇਆ ਨੀ, ਅਜੇ ਹੋਣਾ ਵਾ। ਉਹਨੇ ਮਾਰੀ ਤੇਰੇ ਪੋਲੇ ਜਣਾ ਤੇ ਜੇ ਕਿਤੇ ਮੈਂ ਹੁਣ ਤੇਰੇ ਮਾਰਤੀ ਨਾ ਤੇ ਤੂੰ ਆਪੇ ਬਹਿ ਜਾਣਾ ਰਮਾਨ ਨਾਲ।
ਬਹੁਤ ਤੇਰੇ
ਤੇ ਜੇ ਕਿਤੇ ਏਦਾਂ ਨੀ
ਮਾਤਾ, ਮੈਂ ਜਾਣਦਾ ਉਹਨਾਂ ਨੂੰ ਜਿੰਨੇ ਜੋਗੇ ਹੈਗੇ ਆ।
ਆਹੋ,
ਤੇਰੀ ਭਰਜਾਈ
ਵੇ ਭੁੱਖੇ ਨੰਗੇ ਜਿਨ੍ਹਾਂ ਦਾ ਤੇ ਨਾਂ ਲੈਨੀ ਤੂੰ।
ਤੇ ਉਦੋਂ ਨਾ ਹਾਂ ਵ- ਵ- ਰਾਜੇ ਰਸਾਲੂਆਂ ਦੇ ਕਰਦੀ ਨਾ ਭੁੱਖ ਨੰਗਿਆਂ ਦੇ ਕਰਦੀ ਹੈ ਲੱਗੀ ਮਹਾਂ ਜੇ ਮੈਂ ਤਾਂ ਸੁਣਨਾ।
ਵੇਖ ਲੈ ਜ਼ਬਾਨ ਇਹਦੀ, ਜ਼ਬਾਨ ਵੇਖ ਤੂੰ ਇਹਦੀ।
ਆਹੋ ਮੈਂ ਧੱਕਾ ਮਾਰ ਕੇ ਉਹ ਸੁੱਟਣੀ ਪੇਲਦੀ ਜਾਏਗੀ, ਬਥੇਰੀ ਤੇਰੀ ਮੈਂ ਇੱਜ਼ਤ ਕਰ ਲਈ।
ਹੈ ਤੇ ਛੱਤਰ ਖਾਣ ਵਾਲੀ ਏ।
ਕਿਹਨੂੰ ਮਾਰਨੇ ਛਿੱਤਰ? ਕਿਹਨੂੰ ਮਾਰਨੇ ਨੀ?
ਨਹੀਂ ਤੇ ਤੈਨੂੰ ਨਹੀਂ, ਇਹਨੂੰ ਕਹਿਣ ਡਈ ਆ, ਹਟਦੀ ਨਹੀਂ ਆ। ਆ ਗਾਲਾਂ ਗੂਲਾਂ ਕੱਢਣੀਆਂ ਬੰਦ ਕਰ ਦੇ, ਮੈਂ ਤੈਨੂੰ ਦੱਸਤਾ ਹੀ ਮਾਤਾ।
ਉਂਗਲਾਂ ਜਿਹੜੀਆਂ ਚੁੱਕਣੀਆਂ ਤੂੰ ਵੀ ਬੰਦ ਕਰ ਲਾ।
ਉਹ ਕਿੱਦਾਂ ਕਹਿੰਦੀ ਗਾਲਾਂ ਕੱਢਦੀ ਆ?
ਇੱਕ ਮਾਰੂ ਲਾਸਾਂ ਤੇ ਫਿਰ ਹਟਦੀ ਨਹੀਂ।
ਆ ਜਾ ਤੇ ਲੈ ਕੰਤਰਿਆਂ ਦੀ ਸ਼ਦੈਣ ਹੈਗੀ, ਆ
ਤੈਨੂੰ ਸਮਝ ਨਹੀਂ ਹੈਗੀ
ਆਹੋ
ਜਾ, ਆ
ਕਿ ਕੌਣ ਆ ਉਹ।
ਬਹਿ ਜਾਓ ਅੰਦਰ, ਮੈਂ ਚੱਲ ਜਾਣੀ, ਤੁਸੀਂ ਰਹਿ ਲਓ ਇੱਥੇ ਸਾਰਾ
ਜਾ ਉਰੇ, ਜਾ ਜਾ।
ਉੱਥੇ ਜਾ, ਚਾਰ ਦਿਨ ਨਹੀਂ ਕਹਿੰਦੇ ਕਿਸੇ ਲੈਣਾ
ਟੱਬਰ।
ਤੂੰ ਤਾਂ ਕਈ ਵਾਰ ਗਈ ਤੇ ਕਈ ਵਾਰ ਆਈ।
ਤੈਨੂੰ, ਚਾਰ ਦਿਨ ਨਹੀਂ ਚੱਲਣਾ ਇਹਨੂੰ ਕਿਸੇ ਨੇ।
ਆਹੋ,
ਹਾਏ ਭੁੰਡਾ ਦੀ ਖਿੱਖਰ ਵਾਂਗੂ ਸਾਰਾ ਟੱਬਰ ਮੇਰੇ ਦੁਆਲੇ ਪੈ ਗਿਆ, ਅੰਤਰੇ ਮੇਰੇ ਪਿਛਲੇ ਉਹ ਜਿਹੇ ਜਿਹੜੇ ਮੇਰੇ ਵੜਦੇ ਨੇ।
ਮੈਂ ਤੇ ਕਿਤੇ ਮਹਾ ਕਿਤੇ ਮੇਰਾ ਸਾਹ ਸੌਖਾ ਹੈ, ਨਾ ਗ- ਗਲਾਸ ਪਾਣੀ ਦਾ ਪੀਤਾ, ਹੁਣ ਤਾਂ ਪਾਣੀ ਵੀ ਨਹੀਂ ਲੰਘਦਾ ਉਦੋਂ ਦਾ ਜਿੱਦਾਂ ਦਾ ਸੋਨਾ ਠਾਂ ਠਾਂ ਕੀਤਾ।
ਮਾਤਾ ਚੁੱਪ ਕਰ, ਅੱਜ ਵੀ ਮੰਨ ਜਾ ਵੀ ਸੋਨਾ ਮੇਰੇ ਕੋ ਹੀ, ਮਾਫੀ ਮੰਗ ਲਾ।
ਮੈਂ ਕਿਉਂ ਮੰਗਾ ਮਾਫੀ? ਮਾਫੀ ਮੰਗਦੀ ਮੇਰੀ ਜੁੱਤੀ ਜਦੋਂ ਮੈਂ ਕੱਢਿਆ ਹੀ ਨਹੀਂ ਆ, ਇਹਨਾਂ ਆਇਆ ਹੀ ਮੈਨੂੰ।
ਵੇ ਵੇ ਜਿੰਨੀ ਇਹ ਹੈਗੀ ਨਾ ਇਹ ਗਲਤੀ ਇਹਦੀ ਤੇ ਉਹ ਨੀ ਉੱਚੀ ਬਣ ਬਣ ਦੱਸਦੀ ਆ।
ਆਹੋ ਕੀ ਹੂੰ। ਮੈਂ ਮੈਂ ਬਾਣੀ ਮੇਰੀ ਗਲਤੀ ਨਹੀਂ, ਮੇਰੀ ਨਹੀਂ ਗਲਤੀ, ਮੈਂ ਲਾਉਣੀ ਆਪਣੀ ਮਾਂ ਨੂੰ ਫੋਨ ਤੇ।
ਹੁਣ ਕਿੱਦਾਂ ਸੋਨਾ ਆਇਆ ਉੱਥੇ?
ਚੋਰ ਆਂਦਾ ਚੋਰੀ ਕਰਕੇ ਉਹ ਮੰਨਦਾ ਕਿ ਮੈਂ ਚੋਰੀ ਕੀਤੀ ਆ?
ਚੰਗਾ ਪਰੇ ਹੋ ਜਾ ਕੇ ਬਹੁ ਕਦਮ।
ਹੁਣ ਸੋਨਾ ਕਿੱਦਾਂ ਨਿਕਲਿਆ ਉੱਥੋਂ ਲਬਾਰੀ ਚੋਂ?
ਉਹ ਤੁਸੀਂ ਰੱਖਿਆ ਰਲ ਮਿਲ ਕੇ ਮੈਨੂੰ ਉਡਾਉਂਦੇ, ਮੈਨੂੰ ਤੁਸੀਂ ਸ਼ਦੈਣ ਕਰਦੇ ਜੇ ਸਾਰਿਆਂ ਤੇ ਸ਼ੱਕ, ਮੈਨੂੰ ਤੁਸੀਂ ਸ਼ਦੈਣ ਕਰਨ ਦੇ ਵੀ ਇਹਨੂੰ ਪਾਗਲਖਾਨੇ ਛੱਡ ਆਈਏ।
ਅੱਛਾ, ਮੇਰੇ ਤੇ ਵੀ ਸ਼ੱਕ ਹੁਣ।
ਨਹੀਂ ਤੂੰ ਹੈ ਹੀ ਸ਼ਦੈਣ ਮੁੱਢਾਂ ਤੋਂ ਹੀ ਤੇ ਮਾਂ ਤੇ ਸ਼ਦਾਈਆਂ ਵਾਲੀਆਂ ਸਾਨੂੰ ਵੀ ਨਾਲ ਸਦਾਈ ਕੀਤਾ।
ਤੁਸੀਂ ਜੋ ਚਾਤਰਾਂ ਜੇ ਚਾਤਰੀ ਖੇਡ ਗਈਆਂ।
ਹਾਂ,
ਰੱਖ ਕੇ ਸੋਨਾ ਮੇਰੇ ਉੱਥੇ ਟਰੰਕ 'ਚ, ਉੱਥੇ ਲੰਬਾਰੀ 'ਚ ਤੇ ਮੇਰਾ ਲਾਤਾ ਨਾ।
ਤੈਨੂੰ ਕਿਹਾ ਮੈਂ।
ਤੁਹਾਡੇ ਤੇ ਕਿਤੇ ਕੇਸ ਕੀਤਾ ਨਾ ਚਾਰ ਸੌ ਵੀਹ ਦਾ ਤੇ ਤੁਸੀਂ ਕਿਤੇ ਉੱਥੇ ਜੇਲੇ ਚੱਕੀ ਪੀਓ।
ਜਾ ਬਚ ਗਈ ਆ, ਬਚ ਗਈ ਆ, ਰੱਬ ਦੀ ਘੜੀ ਨੂੰ ਹੱਥ ਜੋੜ ਕੇ ਤੇ ਉਹਦੇ ਘੜੀ ਜਾ।
ਹਾਂ,
ਮੇਰੇ ਤੇ ਕਰ ਕੇਸ ਜਿਹੜਾ ਕਰਨਾ।
ਆਹੋ।
ਇਹ ਕੀ?
ਕੇਸ ਕਰਨਾ ਤੇ ਮੇਰੇ ਤੇ ਕਰ, ਮੇਰੀ ਮਾਂ ਤੇ ਕਿਉਂ ਕਰਨਾ?
ਕਿਹਨੇ ਕੇਸ ਕਰਨਾ ਕਿ ਤੇ ਹੁਣ ਕੀ ਰੌਲਾ ਪਾਇਆ ਵਾ?
ਨਹੀਂ, ਕੋ ਕੋਹ ਵੀ ਨਹੀਂ, ਓਦਾਂ ਹੀ ਗੱਲਾਂ ਜੀਆਂ ਡੇ ਕਰਨ ਹੀ ਵੀ ਆ ਆਂਢ ਗੁਆਂਢ ਦੀਆਂ ਹੀ, ਮੈਂ ਕੁਛ ਨਹੀਂ ਆਖਣ ਡਈ ਮੈਂ।
ਕਾਹਦਾ ਰੌਲਾ ਨੂੰ? ਕਾਹਦੀਆਂ ਗੱਲਾਂ?
ਆ ਵੇਖ ਲਾ ਨੀ ਕਿਤੇ, ਨੀ ਇਹ ਮਿੰਟ ਚੋਂ ਦੀ ਕੋਹ ਤੇ ਪਾਰ ਵਿੱਚੋਂ ਦੀ ਕੋਹਾ।
ਗੱਲਾਂ ਤੇ ਤੁਹਾਡੇ ਘਰ ਦੀਆਂ ਨਹੀਂ ਮੁੱਕਦੀਆਂ, ਆਂਢ ਗੁਆਂਢ ਦੀਆਂ ਕੀ ਕਰਨੀਆਂ?
ਵੇਖ ਹੁਣ ਚੁੱਪ ਕਰਕੇ ਬਹਿ ਗਈ ਤੂੰ ਆਈ ਤੇ ਤੇਰੇ ਪੂਰੇ ਮੱਛੀਆਂ ਦੇ ਮਸੌੜੇ ਲਾਏ ਉਦੋਂ ਦੇ।
ਕੀ ਆਂਦੇ ਆ? ਕੀ ਆਂਦੇ? ਸ਼ਰਮ ਨਹੀਂ ਆਉਂਦੀ? ਹੁਣ ਲੋਕਾਂ ਨੂੰ ਦੱਸਣਾ ਵੀ ਸਾਡੇ ਘਰ ਆ ਕੋ ਹੋਇਆ। ਚੱਲ ਵੇ ਉੱਠ, ਤੂੰ ਵੀ ਨਿਕਲ ਇੱਥੋਂ। ਜਿੰਨਾ ਚਿਰ ਇਹਦੇ ਲਾਗੇ ਬੈਠੇ ਰਹੇ ਨਾ, ਇਹਦੀ ਨੀ ਕਿਚ ਕਿਚ ਮੁੱਕਣੀ।
ਆਹੋ,
ਭੈਣ,
ਆ ਜਾ ਆ ਜਾ।
ਉੱਠ ਜਾ।
ਮੈਨੂੰ ਗੁੱਸਾ ਬੜਾ ਵਾ, ਹਟਦੀ ਨਹੀਂ ਆ ਬੋਲਣੋਂ।
ਮੇਰੀ ਮੇਰੀ ਕਿਚ ਕਿਚ ਨਹੀਂ।
ਏਦਾਂ ਤੇ ਤੈਨੂੰ ਗੁੱਸਾ ਕਦੀ ਆਉਂਦਾ ਨਹੀਂ, ਸਿਰ 'ਚ ਗਲੀਆਂ ਕਰਦੀ ਰਹਿੰਦੀ, ਅੱਜ ਤੈਨੂੰ ਬੜਾ ਗੁੱਸਾ ਵਾ।
ਚੁੱਪ ਕਰਕੇ ਨਾ ਟੇਕ ਕੇ ਬਹਿ ਜਾ।
ਮਾਤਾ ਚਾਹ ਪਿਆਲ ਦਾ ਨਖੱਤੀ ਨੂੰ ਘੁੱਟ ਕੇ ਇੱਧਰ ਚੱਲ ਜਾ ਹੁਣ ਮੈਂ।
ਚਾਹ ਚਾਹ ਪੀਣ ਦੀ ਕੀ ਲੋੜ ਆ?
ਜਾ ਰੱਖ ਚਾਹ।
ਹੱਥ ਰੰਗ ਲਏ ਆ ਤੇ ਗਲਾ ਵੀ ਰੰਗ ਲਿਆ, ਚਾਹ ਚੁੱਕੀ ਪੀਣੀ ਤੁਸੀਂ? ਹੁਣ ਜਾਓ ਹੁਣ ਤੁਸੀਂ ਘਰ ਜਾ ਕੇ।
ਜਦੋਂ ਤੂੰ ਕੂਨੀ ਆ ਨਾ ਜੀ, ਕਹਿੰਦਾ ਦੋ ਲਫਾੜੇ ਜਿਹੜੇ ਛੱਡਾਂ ਨਾ ਤੇਰਾ ਦਿਮਾਗ ਟਿਕਾਣੇ ਆ ਜੇ।
ਹਾਂ, ਹੱਥ ਜਿਹਾ ਇੱਧਰਲਾ ਮੈਨੂੰ ਘੱਟ ਵਿਖਾਲ, ਛਾਪਾਂ ਪਾਈਆਂ, ਹੱਥ ਘੱਟ ਵਿਖਾਲ, ਮੈਨੂੰ ਅੱਗ ਲੱਗਦੀ ਆ।
ਚਾ ਕੋਈ ਨੀ, ਪਾਣੀ ਪਾ ਲਾ, ਚਾ ਚਾਹ ਰੱਖ ਉੱਤੇ। ਇਹਨਾਂ ਕੀ ਮੱਥਾ ਲਾਉਂਦੀ ਤੇ ਹੈ ਛਦੈਣਾ।
ਇਹਨੇ ਵੀ ਠਾਲ ਲਾਏ ਨਾ ਛੇੜਾ ਹੀ ਜਾਣਾ ਨੇ।
ਲੜਾਉਣ ਦੇ ਸਿਰ ਲੜਾਈ ਰੱਖਣ ਦੇ ਦੋਵਾਂ ਨੂੰ।